4 ਸਾਲ ਪਹਿਲਾਂ ਜਦੋਂ ਮੈਂ ਚੰਡੀਗੜ੍ਹ ਤੋਂ ਮੂਸੇਵਾਲਾ ਆ ਰਿਹਾ ਸੀ, ਮੇਰੇ ਮਨ 'ਚ ਬਹੁਤ ਸਾਰੇ ਸਵਾਲ ਸੀ, ਬਹੁਤ ਸਾਰੀਆਂ ਗਲਤਫਹਿਮੀਆਂ ਸੀ। ਲੱਗਦਾ ਸੀ ਜੋ ਸਿੱਧੂ ਮੂਸੇਵਾਲੇ ਬਾਰੇ ਬਹੁਤ ਘੱਟ ਲੋਕ ਜਾਣਦੇ ਸੀ ਕਿ ਆਖਰ ਸ਼ਖਸੀਅਤ ਕੀ ਹੈ। ਆਮ ਤੌਰ ਤੇ ਜਿਹੜੇ ਸਟਾਰ ਹੁੰਦੇ ਆ, ਸਟਾਰਸ ਨਾਲ ਉਹਨਾਂ ਦੀ ਸਟਾਰਡਮ ਬਹੁਤ ਵੱਡੀ ਹੋ ਜਾਂਦੀ ਹੈ। ਲੇਕਿਨ ਜਦੋਂ ਮੈਂ ਇਸ ਪਿੰਡ ਪਹੁੰਚਿਆ ਕੋਵਿਡ ਦੇ ਵੇਲੇ, ਸਾਰਾ ਦਿਨ ਉਹਨਾਂ ਨਾਲ ਗੁਜ਼ਾਰਿਆ, ਅਸੀਂ ਟਰੈਕਟਰ ਤੇ ਪੂਰੇ ਪਿੰਡ ਦੀ ਗੇੜੀ ਵੀ ਲਾਈ ਔਰ ਮੈਨੂੰ ਪਤਾ ਲੱਗਿਆ ਕਿ ਉਹ ਇੱਕ ਇੰਨਾ ਸਰਲ ਵਿਅਕਤੀ, ਆਮ ਜਿਵੇਂ ਜੱਟਾਂ ਦੇ ਬੱਚੇ ਹੁੰਦੇ ਆ, ਆਮ ਤੌਰ ਤੇ ਕੋਈ ਸਟਾਰ ਬਣਦਾ, ਵੱਡੇ ਤੋਂ ਵੱਡੇ ਸ਼ਹਿਰ 'ਚ ਰਹਿੰਦਾ ਹੈ, ਦੇਸ਼ ਵਿਦੇਸ਼ ਜਾਂਦਾ, ਲੇਕਿਨ ਸ਼ੁਭਦੀਪ ਨੇ ਕਿਹਾ ਕਿ ਭਾਜੀ, ਮੇਰਾ ਦਿਲ ਤੇ ਮੇਰੇ ਪਿੰਡ ਲੱਗਦਾ। ਔਰ ਉਸ ਜਿਹੜਾ ਮੈਸੇਜ ਸੀਗਾ, ਉਹਦੇ ਨਾਲ ਮੈਨੂੰ ਲੱਗਦਾ ਲੱਖਾਂ ਕਰੋੜਾਂ ਬੱਚੇ ਜਿਹੜੇ ਉਹਨਾਂ ਨੂੰ ਪ੍ਰੇਰਨਾ ਮਿਲੀ ਕਿ ਬਾਹਰ ਨਾਲੋਂ ਮਾਂ-ਬਾਪ ਦੀ ਛਾਂ ਦੇ ਥੱਲੇ ਰਹੀਏ ਤੇ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਅੱਜ ਸਾਡੇ ਨਾਲ ਬਲਕੌਰ ਸਿੰਘ ਜੀ ਨੇ, ਖੈਰ ਸ਼ੁਭਦੀਪ ਨਹੀਂ ਆ, ਲੇਕਿਨ ਉਹਨਾਂ ਦੀਆਂ ਯਾਦਾਂ, ਉਹਨਾਂ ਦੀ ਖੁਸ਼ਬੂ, ਉਹਨਾਂ ਦੀ ਫਿਜ਼ਾ ਜਿਹੜੀ ਹੈ, ਫਿਜ਼ਾ ਦੇ ਵਿੱਚ ਉਹਨਾਂ ਦੀ ਖੁਸ਼ਬੂ ਜਿਹੜੀ ਫੈਲੀ ਹੈ, ਉਸ ਦਾ ਅਸੀਂ ਪੂਰੇ ਪੰਜਾਬ, ਪੂਰੇ ਦੇਸ਼ 'ਚ ਦੇਖਦੇ ਹਾਂ, ਵਿਦੇਸ਼ਾਂ ਤੱਕ ਦੇਖਦੇ ਹਾਂ। ਬਲਕੌਰ ਜੀ, ਬਹੁਤ ਬਹੁਤ ਸਵਾਗਤ ਹੈ ਡੇਲੀ ਪੋਸਟ ਤੁਹਾਡਾ।
ਸਤਿ ਸ਼੍ਰੀ ਅਕਾਲ।
ਸੋ ਮੈਂ ਜ਼ਿਕਰ ਕਰ ਰਿਹਾ ਸੀ, 4 ਸਾਲ ਪਹਿਲਾਂ ਜਦੋਂ ਮੈਂ ਪਿੰਡ ਪਹੁੰਚਿਆ, ਇੱਕ ਸਟਾਰਡਮ ਬਹੁਤ ਵੱਡੀ ਚੀਜ਼ ਹੁੰਦੀ ਹੈ, ਲੇਕਿਨ ਸ਼ੁਭਦੀਪ ਇੰਨਾ ਸਰਲ, ਇੰਨਾ ਸਿੱਧਾ ਸਾਦਾ ਇੱਕ ਨੌਜਵਾਨ ਸੀ ਕਿ ਜਿਹਨੂੰ ਕੋਈ ਮਤਲਬ ਹੀ ਨਹੀਂ ਸੀ ਕਿ ਮੈਂ ਬਹੁਤ ਵੱਡਾ ਸਟਾਰ ਹਾਂ, ਜ਼ਮੀਨ ਨਾਲ ਜੁੜਿਆ ਹੋਇਆ ਸੀ।
ਬਿਲਕੁਲ, ਇਹ ਤਾਂ ਬਚਪਨ ਤੋਂ ਹੀ ਮੈਂ ਆਪਣੇ ਪਰਿਵਾਰ ਤੋਂ ਹੀ ਜਿੱਦਾਂ ਦਾ ਜੀਵਨ ਸਾਡਾ ਸੀਗਾ, ਤਾਂ ਓਬਵੀਅਸ ਹੈ ਬੱਚੇ ਨੇ ਵੀ ਸਾਡੇ ਤੋਂ ਸਿੱਖਣੀ ਹੈ ਜਿਹੜੀ ਚੀਜ਼। ਜਿੱਦਾਂ ਦਾ ਮਾਹੌਲ ਘਰ ਦਾ ਸੀ, ਇਦਾਂ ਦਾ ਹੀ ਉਹਨਾਂ ਦਾ ਆਪਣਾ ਸੀ। ਸਟਾਰਟ ਤਾਂ ਤਾਂ ਕਰਕੇ ਨਹੀਂ ਆਈ ਕਿਉਂਕਿ ਜਿਹੜਾ ਬੰਦਾ ਜ਼ੀਰੋ ਤੋਂ ਸਟਾਰਟ ਕਰਦਾ ਨਾ, ਥੱਲੇ ਤੋਂ, ਜਿਹੜਾ ਬੰਦਾ ਐਨ ਗਰਾਊਂਡ ਲੈਵਲ ਤੇ ਖੜਾ ਹੁੰਦਾ ਨੀਚੇ, ਤਾਂ ਇੱਕ ਆਮ ਮੱਧ ਵਰਗੀ ਪਰਿਵਾਰ ਨੂੰ ਜਿੱਦਾਂ ਦੀਆਂ ਸਮੱਸਿਆਵਾਂ ਆਉਂਦੀਆਂ ਨੇ, ਖਾਸ ਕਰਕੇ ਆਪਾਂ ਕਹਿ ਦਈਏ ਵੀ ਆਪਾਂ ਬਹੁਤੇ ਲੈਂਡਲੋਰਡ ਨਹੀਂ ਹੁੰਦੇ, ਆਪਣੇ ਕੋਲੇ ਮੇਨ ਪੈਸੇ ਦੀ ਪ੍ਰੋਬਲਮ ਤਾਂ ਰਹਿੰਦੀ ਰਹਿੰਦੀ ਹੈ, ਚਾਹੇ ਪੜ੍ਹਾਈ ਦੇ ਖਰਚੇ ਲਾ ਲਓ, ਪਹਿਨਣ ਖਾਣ ਦਾ ਲਾ ਲਓ, ਸਾਰੀ ਗੱਲ ਖਿੱਚ ਧੂਹ ਕੇ ਜੀ ਹੁੰਦੀ ਹੈ। ਜਿਹੜੇ 5-7 ਕਿੱਲਿਆਂ ਵਾਲੇ ਜ਼ਿਮੀਂਦਾਰ ਹੁੰਦੇ ਆ, ਕੋਈ ਆਪਾਂ ਅਰਥਚਾਰਾ ਬਹੁਤਾ ਵਧੀਆ ਨਹੀਂ ਕਹਿ ਸਕਦੇ ਉਹਨਾਂ ਦਾ, ਮਿਹਨਤ ਹੁੰਦੀ ਹੈ, ਫਿਰ ਵੀ ਆਪਦੀ ਚਾਦਰ ਦੇ ਅਨੁਸਾਰ ਬੰਦਾ ਚੱਲਦਾ ਰਹਿੰਦਾ ਹੈ, ਆਪਦੀ ਇਨਕਮ ਦੇ ਹਿਸਾਬ ਜੇ ਨਾਲ ਖਰਚੇ ਹੁੰਦੇ ਰਹਿੰਦੇ ਆ, ਹੈ ਨਾ, ਤਾਂ ਜ਼ਿੰਦਗੀ ਸੌਖੀ ਲੰਘ ਜਾਂਦੀ ਹੈ। ਜੇ ਥੋੜ੍ਹੀ ਲਾਪਰਵਾਹੀ ਨਾਲ ਲੰਘਾਂਗੇ ਤਾਂ ਫਿਰ ਕਰਜ਼ੇ ਦੀਆਂ ਪੰਡਾਂ ਚੜ੍ਹਨ ਵਾਲੀ ਗੱਲ ਹੋ ਜਾਂਦੀ ਹੈ। ਖੈਰ, ਇਸੇ ਤਰ੍ਹਾਂ ਹੀ ਸਾਰੇ ਨਿਰਵਾਹ ਦੇ ਵਿੱਚ ਸ਼ੁਭਦੀਪ ਦਾ ਹਾਲ ਸੀਗਾ ਸਾਰਾ। ਤਾਂ ਮਤਲਬ ਉਹਨੇ ਜਦੋਂ ਵੀ ਕਿਤੇ ਜਾਣਾ ਜਾਂ ਆਪਦੀ ਫੀਸ ਭਰਨੀ ਜਾਂ ਹੋਰ ਬਣੇ, ਉਹ ਸਾਡਾ ਮਤਲਬ ਜਿਹੜਾ ਕੇਂਦਰ ਆੜ੍ਹਤੀਆ ਹੁੰਦਾ ਹੈ ਨਾ ਜ਼ਿਮੀਂਦਾਰ ਦਾ, ਤਾਂ ਆੜ੍ਹਤੀ ਤੋਂ ਪੈਸੇ ਫੜਨ ਦਾ it means ਉਹ ਬਾਪੂ ਦਾ ਕਰਜ਼ਾ ਹੀ ਹੈ, ਹੈ ਨਾ। ਤਾਂ ਇਸ ਕਰਕੇ ਉਹਦੇ ਉੱਤੇ ਇਸ ਚੀਜ਼ ਦਾ ਇੰਨਾ ਵਧੀਆ ਅਸਰ ਰਿਹਾ, ਉਹਨੇ ਕਦੇ ਵੀ ਫਾਲਤੂ ਫਜ਼ੂਲ ਖਰਚੀ ਨਹੀਂ ਕੀਤੀ ਕਦੇ ਵੀ। ਪੈਸਾ ਮੈਂ ਕਹਾਂ ਵੀ ਉਹਨੂੰ ਮੈਂ ਕੰਜੂਸ ਗਿਣਦਾ ਸੀ, ਉਹ ਤੋਂ ਪੈਸਾ ਲੱਗਦਾ ਨਹੀਂ ਸੀ ਕਦੇ ਵੀ, ਭਾਵੇਂ ਉਹ ਕਰੋੜਾਂ ਕਮਾਉਂਦਾ ਸੀ, ਪਰ ਉਹ ਆਪਣੇ ਆਪ ਤੇ ਤੇ ਆਪਣੇ ਸ਼ੌਕ ਤੇ ਖਰਚਾ ਬਹੁਤ ਘੱਟ ਕਰਕੇ ਲਾਉਂਦਾ ਸੀਗਾ, ਜਿੱਦਾਂ ਦੀ ਉਹਦੀ ਆਮਦਨ ਵੀ ਇੰਨੀ ਅੱਛੀ ਸੀ, ਫਿਰ ਵੀ ਉਹ ਜੇ ਉਹਨੇ ਕੱਪੜਾ ਵੀ ਲੈਣਾ, ਫਿਰ ਵੀ ਉਹ ਆਪਣੀ ਮਾਂ ਨੂੰ ਕਹਿੰਦਾ ਹੁੰਦਾ, ਜਾ ਕੱਪੜਾ ਲੈ ਕੇ ਆ ਫਲਾਨਾ, ਮੇਰੇ ਕੁੜਤੇ ਪਜਾਮੇ ਲੈ ਦੇ, ਮੈਨੂੰ ਪੱਗਾਂ ਲੈ ਕੇ ਆਈ ਪੰਜ ਸੱਤ ਸਾਰਾ। ਤੋ ਮਤਲਬ ਕਿ ਇੰਨਾ ਬੇਸਿਕਲੀ ਬਹੁਤ ਹੀ ਸਧਾਰਨ ਜਿਹੀ ਕਿਸਮ ਦਾ ਬੱਚਾ, ਪੇਂਡੂ ਜਿਹਾ ਬੱਚਾ, ਐਦਾਂ ਦੀ ਨੇਚਰ ਸੀਗੀ ਉਹਦੀ।